ਇਹ ਭੁੱਖੇ ਨੇ, ਇਹਨਾਂ ਕੋਈ ਟਰਾਲੀ ਨਹੀਂ ਛੱਡੀ ਜਿਹਦੇ ਕੋਲ ਪਾਣੀ ਲਿਆ। ਇੱਕ ਮੁੰਡਾ ਨਾ ਇਟਲੀ ਜਿਹਦੇ ਛੱਬੀ ਕਿੱਲੇ ਪੈਲੀ, ਐਡੀ ਭੁੱਖ ਵਿਖਾਈ ਆ, ਡੇਢ ਸੌ ਪੇਟੀ ਪਾਣੀ ਦੀ ਅਜੇ ਉਹਨਾਂ ਦੇ ਕੋਠੇ ਤਲਾਸ਼ੀ ਲੈ ਲਓ ਜਾ ਕੇ, ਡੇਢ ਸੌ ਨਾ ਨਿਕਲੇ ਤੇ ਮੇਰੇ ਸਿਰ 'ਚ ਛਿੱਤਰ ਮਾਰਿਓ।
ਬਾਪੂ ਜੀ, ਕਿੱਦਾਂ ਕਹਿ ਰਹੇ ਜੀ ਤੁਸੀਂ ਜਦੋਂ ਗਏ ਉੱਥੇ, ਕੀ ਸੱਪ ਸੱਪ ਦਿਖਿਆ ਤੁਹਾਨੂੰ ਜਾਂ ਡਿੱਗਣ ਲੱਗਾ, ਕੀ ਹੋਇਆ?
ਹਾਂਜੀ।
ਕੀ ਕੀ ਗੱਲ ਹੋਈ?
ਦੱਸ।
ਕੀ ਕੀ ਗੱਲ ਹੋਈ ਬਾਪੂ ਜੀ?
ਗੱਲ ਤਾਂ ਦੱਸ।
ਲੜ ਚੱਲਿਆ ਹੀ ਉਹਦਾ।
ਇਹ ਭਾਊ ਦੇ ਵਿਚਾਰੇ ਦੇ ਘਰੇ ਚਾਰ ਚਾਰ ਫੁੱਟ ਪਾਣੀ ਆ। ਉਹ ਇਹਦੇ ਘਰੇ ਉਦੋਂ ਦਾਣਾ ਫੱਕਾ ਕੱਢਿਆ, ਸਮਾਨ ਕੱਢਿਆ, ਦਾਜ ਨੌ ਇੰਚ ਦਾ ਦਾਜ ਉਹ ਸਾਰਾ ਭਿੱਜ ਗਿਆ ਵਿਚਾਰੇ ਦਾ। ਟਰਾਲੀ 'ਚ ਪਾ ਕੇ ਰੱਖਿਆ ਤੇ ਮੀਂਹ ਪੈ ਗਿਆ, ਸਾਰਾ ਹੀ ਡੁੱਬ ਗਿਆ, ਭਿੱਜ ਗਿਆ ਵਿਚਾਰਾ। ਇਹਦੇ ਮਰਿਆ ਨਾ ਉਹ ਭੈੜਾ ਹੋਇਆ ਪਿਆ ਵਿਚਾਰਾ ਤਾਂ ਐਂ ਤਾਂ ਰੋਣ ਡਿਆ ਵਿਚਾਰਾ ਉਹ।
ਜੋ ਮੰਤਰੀ ਸੰਤਰੀ ਸਭ
ਕੋਈ ਨਹੀਂ ਅੱਗੇ ਲੱਗਣ ਡਿਆ। ਅਸੀਂ ਕੋ ਆਖੀਏ, ਉਹ ਲੋਕੀ ਉਤਰਾ ਵੋਟਾਂ ਮੰਗਣ ਆਏ ਨੇ, ਕਦੀ ਉਹ ਆਇਆ ਕਰੀ, ਕਿਸੇ ਮਦਦ ਨਹੀਂ ਕੀਤੀ, ਕੋਈ ਭੈਣ ਨਹੀਂ ਆਇਆ ਸਾਡੇ ਇਲਾਕੇ 'ਚ। ਅਸੀਂ ਕੋ ਆਖੀਏ।
ਤੇਈ ਵਿੱਚ ਪੈਲੀਆਂ ਖਰਾਬ ਹੋਈਆਂ ਸਾਡੀਆਂ, ਪੈਲੀਆਂ ਉਹ ਵੀ ਨਹੀਂ ਬਣਾਈਆਂ ਕਿਸੇ ਨੇ। ਉਹ ਵੀ ਆਦੇ ਕੋਲੋਂ ਅਸੀਂ ਬੜੇ ਧੱਕੇ ਧੋਰੇ ਖਾ ਕੇ ਲੋਕ ਭੈਣ ਭਰਾਵਾਂ ਮੰਗ ਕੇ ਪੈਸੇ ਬਣਾਈਆਂ ਤੇ ਉਹ ਵੀ ਫੇਰ ਤਬਾਹ ਹੋ ਗਈਆਂ।
ਹੂੰ
ਕੋਈ ਜਿਉਣ ਦਾ ਹੱਲ ਹੀ ਨਹੀਂ ਹੈਗਾ ਇੱਥੇ।
ਫਸਲ ਤੇ ਆਸ ਹੁੰਦੀ ਆ ਵੀ ਫਸਲ ਆਊਗੀ ਤੇ ਕੋਈ ਨਾ ਕੋਈ ਕੰਮ ਕਰਾਂਗੇ, ਉਹ ਵੀ ਜਿਹੜੀ ਆ ਉਹ ਡੁੱਬ ਗਈ ਆ।
ਹਾਂ। ਡੁੱਬ ਗਈ ਆ।
ਤੇ ਕਿੱਦਾਂ ਉੱਠੂਗਾ, ਕਿੱਦਾਂ ਲੋਕ ਉੱਠਣਗੇ ਕਿੱਦਾਂ ਇੱਥੋਂ ਦੇ?
ਮੇਰੇ ਹਿਸਾਬ ਨਾਲ ਤੇ ਕੋਈ ਨਹੀਂ ਉੱਠ ਸਕਦੇ, ਗੁਜ਼ਾਰਾ ਹੀ ਹੈ, ਜੂਨ ਗੁਜ਼ਾਰਾ ਹੀ ਵੀ ਜਾਚੂਆ ਨਿਕਲਦਾ ਬਾਹਰ ਤੇ ਉਹਨੂੰ ਡੰਡਾ ਮਾਰੀਏ ਮਰ ਜਾਂਦਾ, ਉਹ ਗੱਲ ਹੀ।
ਜਿਹੜਾ ਕੋਈ ਆਉਂਦਾ ਉਹ ਆ ਦਿੰਦਾ ਵੀ ਘਰ ਤੁਹਾਡੇ ਸੁੱਕੇ ਥਾਂ ਤੇ ਆ। ਇਹ ਤੇ ਵਹਿੰਦੇ ਨਹੀਂ ਵੀ ਪੈਲੀ ਸਾਰੀ ਇਹਨਾਂ ਦੇ ਪੱਠਾ ਟੱਕਾ ਡੁੱਬ ਗਿਆ। ਉਹ ਦਿੰਦੇ ਕੋਈ ਨਹੀਂ, ਸਾਨੂੰ ਗਾਂਹ ਹੀ ਲੈ ਜਾਂਦੇ ਆ।
ਕਟਾਰੀਆ ਸਾਹਿਬ ਪਰਸੋਂ ਚੌਥ ਆਏ ਆ, ਆਂਦੇ ਵੀ ਤੁਹਾਨੂੰ ਚਾਰ ਪਹੁੰਚਾਉਨੇ ਆ, ਅਜੇ ਤੱਕ ਉਹਨਾਂ ਦਾ ਚਾਰ ਨਹੀਂ ਪਹੁੰਚਿਆ।
ਵਿਧਾਇਕ ਨਰੇਸ਼ ਕਟਾਰੀਆ ਨੂੰ ਵੀ ਅ, ਫੋਨ ਲਗਾਇਆ ਆਇਆ ਵਾ, ਗੱਲਬਾਤ ਉਹਨਾਂ ਨਾਲ ਕਰਦੇ ਆ।
ਤੁਸੀਂ ਜਿਸ ਵਿਅਕਤੀ ਨੂੰ ਕਾਲ ਕੀਤਾ ਹੈ, ਉਹ ਇਸ ਵੇਲੇ ਦੂਜੀ ਕਾਲ ਤੇ ਵਿਅਸਤ ਹੈ।
ਵਿਧਾਇਕ ਨਰੇਸ਼ ਕਟਾਰੀਆ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਫੋਨ ਜਿਹੜਾ ਵਾ ਉਹ ਨਹੀਂ ਚੁੱਕਿਆ।
ਬਹੁਤ ਹੀ ਖਲਕਤ ਦਾ ਨੁਕਸਾਨ ਹੋਇਆ, ਬਹੁਤ ਜ਼ਿਆਦਾ। ਕਿਸੇ ਨੇ ਵੀ ਸਾਰ ਨਹੀਂ ਲਈ ਸਰਕਾਰ ਨੇ।
ਮੋਟਰਾਂ ਬਹਿ ਗਈਆਂ ਸਭ, ਭਿੱਜ ਗਈਆਂ ਸਭ, ਨੁਕਸਾਨ, ਕਣਕ ਵੀ ਭਿੱਜ ਗਈ ਆ। ਹਾਂਜੀ, ਆਟਾ ਊਟਾ ਸਭ ਭਿੱਜ ਗਿਆ, ਨੁਕਸਾਨ ਬੜਾ ਆ।
ਤੇ ਸਭ ਕੁਝ ਸਮਾਨ ਸਮੂਨ ਰੁੜ ਗਿਆ, ਤੂੜੀ ਤਾੜੀ ਜਿਹੜੀ ਡੰਗਰ ਹੀ ਹੁਣ ਅਸੀਂ ਵਾਂਡੇ ਘੱਲੇ ਤੇ ਸਾਡੇ ਡੇਰੇ ਤੇ ਤਾਂ ਕੋਈ ਡੇਰਿਆਂ ਤੇ ਪਹੁੰਚਦਾ ਹੀ ਨਹੀਂ ਬੰਦਾ।
ਉਹਨਾਂ ਦੀ ਕੋਠੀ ਵੀ ਢਾਹ ਲੱਗੀ ਉਹਨੂੰ।
ਹੋਇਆ, ਕੁਛ ਨਹੀਂ ਹੋਇਆ ਇਹਨੂੰ, ਕੁਛ ਨਹੀਂ ਹੋਇਆ। ਇਹ ਸ਼ੋਸ਼ੇਬਾਜ਼ੀਆਂ ਕੋਈ ਕੋ- ਇਹਨਾਂ ਨੂੰ ਢਾਹ ਲੱਗੀ, ਉਹਨੂੰ ਜ਼ਿਆਦਾ ਲੱਗੀ ਜਿੱਥੇ ਪਾਣੀ ਦੀ ਜ਼ਿਆਦਾ ਛੋਟ ਆ, ਉੱਥੇ ਢਾਹ ਨਹੀਂ ਲੱਗੀ, ਜਿੱਥੇ ਪਾਣੀ ਲੈਣ ਡਿਆ ਉੱਥੇ ਢਾਹ ਲੱਗੀ ਆ। ਇਹ ਸ਼ੋਸ਼ੇਬਾਜ਼ੀਆਂ ਲੋਕ ਆਪਣੇ ਡਰਾਮੇਬਾਜ਼ੀ ਬਣਾ ਕੇ ਪੈਸਾ ਲਾਉਂਦੇ ਚਾਹੁੰਦੇ ਲੋਕ ਜਿਹੜੇ ਅਮੀਰ ਨੇ।
ਉਦੋਂ ਪਿੱਛੇ ਮੈਂ ਤੇਈ ਚ ਬਾਅਦ ਚ ਚਲੋ ਮੈਨੂੰ ਕਿਸੇ ਨੇ ਥੋੜੀ ਬਾਦੀ ਪੁੰਨਦਾਨ ਕੀਤਾ, ਉਦੋਂ ਪਿੱਛੇ ਮੈਂ ਆਪਦੀ ਕਮਾਈ ਕਰਕੇ ਘੋੜਾ ਚਲਾਉਂਦਾ, ਘੋੜੇ ਦੇ ਕਮਾਈ ਕਰਕੇ ਮੈਂ ਘਰ ਬਣਾਇਆ। ਅੱਜ ਵੀ ਕਹਿੰਦਾ ਮੇਰੇ ਬੱਕਰੀਆਂ ਵਾਸਤੇ ਮੈਨੂੰ ਦੇ ਦਿਓ, ਘਰ ਵਾਸਤੇ ਮੈਂ ਇੱਕ ਰੁਪਈਏ ਦਾ ਰਾਸ਼ਨ ਨਹੀਂ ਮੰਗਿਆ ਅਜੇ ਤੱਕ, ਦਿਨਾਂ ਤੱਕ ਕਿਸੇ ਤੋਂ ਨਹੀਂ ਮੰਗਿਆ। ਜੇ ਮੈਂ ਤੇਈ ਚ ਘਰ ਡਿੱਗਾ ਸੀ ਉਦੋਂ ਮੈਂ ਜਰ ਲਿਆ, ਤੇ ਹੁਣ ਤੇ ਮੇਰਾ ਮਹਾਰਾਜ ਦੀ ਕਿਰਪਾ ਚਾਹੀਦੀ, ਮੇਰਾ ਘਰ ਵੀ ਖੜਾ, ਸਾਰਾ ਕੁਝ ਮੇਰੇ ਕੋਲ ਵਾਧੂ ਕੁਛ ਆ।
ਪੰਜਾਬ 'ਚ ਆਈ ਹੋਈ ਕੁਦਰਤੀ ਆਫਤਾਂ ਨਾਲ ਲੜਨ ਵਾਸਤੇ ਜਿੱਥੇ ਨੌਜਵਾਨ ਆਪਣਾ ਪੂਰਾ ਜ਼ੋਰ ਲਗਾ ਰਹੇ ਨੇ, ਉੱਥੇ ਹੀ ਬਜ਼ੁਰਗ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਹੀ ਆਪਣੀਆਂ ਸੇਵਾਵਾਂ ਨਿਭਾਉਂਦੇ ਹੋਏ ਵੀ। ਬਾਪੂ ਜੀ, ਕੀ ਕਹਿਣਾ ਚਾਹੋਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕਹਿੰਦੇ ਜਿਹੜੀ ਜ਼ੁਬਾਨ 'ਚ ਫਤਿਹ ਉਹਦੀ ਜੱਗ 'ਚ ਫਤਿਹ।
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ। ਜੱਗ 'ਚ ਫਤਿਹ।
ਤੇ ਕੀ ਕਹਿਣਾ ਚਾਹੋਗੇ? ਹੱਸਦੇ ਪਏ ਹੋ ਲੇਕਿਨ ਮੁਸੀਬਤ ਬੜੀ ਵੱਡੀ ਹੈ।
ਮੁਸੀਬਤ ਪਾਣੀ ਦੀ ਬਹੁਤ ਵੱਡੀ ਹੈ, ਬਹੁਤ ਹੀ ਖਲਕਤ ਦਾ ਨੁਕਸਾਨ ਹੋਇਆ ਬਹੁਤ ਜ਼ਿਆਦਾ ਕਿਸੇ ਨੇ ਵੀ ਸਾਰ ਨਹੀਂ ਲਈ ਸਰਕਾਰ ਨੇ ਬਾਕੀ ਮਤਲਬ ਆਪ ਹੀ ਸੰਗਤ ਆਪ ਮੁਹਾਰੇ ਹੋ ਕੇ ਸੇਵਾ ਕਰ ਰਹੀ ਹੈ।
ਜੀ। ਜੀ। ਹੁਣ ਪਾਣੀ ਘਟਿਆ ਜੀ ਕੁਛ ਇੱਥੇ?
ਪਾਣੀ ਘਟਿਆ ਜੀ, ਘਟਿਆ।
ਮਤਲਬ ਕਿ ਕਹਿਣ ਦਾ ਕਿ ਹੁਣ ਕੁਛ ਨਾ ਕੁਛ ਰਾਹਤ ਮਿਲਦੀ ਪਈ ਹੈ।
ਥੋੜੀ ਬਹੁਤੀ ਮਤਲਬ ਰਾਹਤ ਪਾਣੀ ਨਾਲੋਂ ਹੋਈ ਹੈ। ਡੰਗਰ ਵੱਛਾ ਵੀ ਕਿਤੇ ਦੂਰ,
ਮੋਟਰਾਂ ਭਿੱਜ ਗਈਆਂ, ਫਰਸ਼ ਬਹਿ ਗਏ ਆ, ਫਰਸ਼ ਬਹਿ ਗਏ ਅੰਦਰ, ਮੋਟਰਾਂ ਬਹਿ ਗਈਆਂ, ਸਭ ਭਿੱਜ ਗਈਆਂ ਸਭ, ਨੁਕਸਾਨ, ਕਣਕ ਵੀ ਭਿੱਜ ਗਈ ਆ।
ਬੜਾ ਕੁਝ ਨੁਕਸਾਨ ਹੋਇਆ। ਕਣਕ ਵੀ।
ਹਾਂਜੀ, ਆਟਾ ਉਟਾ ਸਭ ਭਿੱਜ ਗਿਆ, ਨੁਕਸਾਨ ਬੜਾ ਆ।
ਕਣਕ ਚੱਕੀ ਤੇ ਪੀਸਣੇ ਆਈ, ਉਹ ਸਾਰੀ ਖਰਾਬ ਹੋ ਗਈ।
ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਬਹੁਤ ਵੱਡਾ ਨੁਕਸਾਨ ਜਿਹੜਾ ਹੈ ਉਹ ਜ਼ਰੂਰ ਹੋਇਆ ਹੈ, ਲੇਕਿਨ ਕਿਤੇ ਨਾ ਕਿਤੇ ਹਾਲਾਤ ਜਿਹੜੇ ਨੇ ਉਹਨਾਂ ਨਾਲ ਲੜਨ ਵਾਸਤੇ ਵੀ ਪੰਜਾਬ ਜਿਹੜਾ ਪੰਜਾਬ ਦੇ ਨਾਲ ਖੜਾ ਹੈ। ਹਰਿਆਣਾ ਹਰਿਆਣੇ ਨੇ ਤੇ ਹੱਥ ਕੱਢਦੇ, ਕਹਿੰਦਾ ਪਾਣੀ ਤੇ ਲੈਣਾ ਹੀ ਨਹੀਂ।
ਪੰਜਾਬ ਹੀ ਖੜਾ ਵਾ। ਪੰਜਾਬ ਨਾਲ ਪੰਜਾਬ ਹੀ ਖੜਾ।
ਹਾਂਜੀ ਕੀ ਲੱਗਦਾ ਕਿ ਗੁਰੂਆਂ ਦੇ ਨਾਮ ਤੇ ਪੰਜਾਬ, ਪੰਜਾਂ ਦਰਿਆਵਾਂ ਦੀ ਧਰਤੀ ਪੰਜਾਬ ਤੇ ਇਸੇ
ਹਾਂਜੀ ਹਾਂਜੀ, ਹੋਰ ਕੋਈ ਨਹੀਂ। ਹਾਂਜੀ, ਨਾਮ ਤੇ ਖਲੋਤੀ ਆ ਜੀ ਵਾਹਿਗੁਰੂ ਜੀ।
ਬਿਲਕੁਲ ਬਿਲਕੁਲ। ਬਜ਼ੁਰਗੋ, ਤੁਸੀਂ ਅਠਾਸੀ ਵੇਖੀ ਹੋਊਗੀ, ਅਠਾਸੀ ਤੋਂ ਬਾਅਦ ਇਹ ਹਾਲਾਤ?
ਤਿੰਨ ਹਟ ਚਾਹ ਆ ਚੌਥਾ ਆ ਗਿਆ ਜੀ।
ਜੀ।
ਅਠਾਸੀ ਦਾ, ਤਰਾਨਵੇਂ ਦਾ, ਪਚਾਨਵੇਂ ਦਾ ਤੇ ਪੱਚੀ ਦਾ।
ਤੇ ਇਹ ਸਾਨੂੰ ਇਹ ਖਤਰਨਾਕ ਹੈ
ਨਾ, ਅਠਾਸੀ ਦਾ ਸਭ ਤੋਂ ਜ਼ਿਆਦਾ ਹੈ।
ਪਾਣੀ ਉਧਰੋਂ ਜ਼ਿਆਦਾ,
ਅਠਾਸੀ ਤੋਂ ਵੀ ਉੱਤੇ ਹੈ।
ਅੱਛਾ,
ਇਹ ਉਦਾਂ ਅਠਾਸੀ ਤੋਂ ਜ਼ਿਆਦਾ, ਪਰ ਅਠਾਸੀ ਚ ਪਾਣੀ ਉਦੋਂ ਇੱਥੇ ਸੱਤ ਸੱਤ ਫੁੱਟ ਪਾਣੀ।
ਅੱਛਾ।
ਹਾਂਜੀ।
ਹੁਣ ਵੀ ਸਾਢੇ ਪੰਜ ਫੁੱਟ ਪਾਣੀ ਸੜਕ ਤੇ ਜਦੋਂ ਸਾਢੇ ਤਿੰਨ ਤਿੰਨ ਫੁੱਟ ਸਾਡੇ ਅੰਦਰ ਪਾਣੀ ਚਲ ਗਿਆ।
ਸੜਕ ਤੇ ਹੁਣ ਵੀ ਹੁਣ ਜਿੱਦਾਂ ਲੱਗ
ਮੈਂ ਸੁਣਿਆ ਕਿ ਉਹ ਕੋਠੀ ਵੀ ਢਾਹ ਲੱਗ ਗਈ ਉਹਨੂੰ।
ਹੋਇਆ ਕੁਛ ਨਹੀਂ ਹੋਇਆ ਇਹਨੂੰ, ਕੁਛ ਨਹੀਂ ਹੋਇਆ। ਇਹ ਸ਼ੋਸ਼ੇਬਾਜ਼ੀਆਂ ਕੋਈ ਇਹਨਾਂ ਨੂੰ ਢਾਹ ਲੱਗੀ, ਉਹਨੂੰ ਜ਼ਿਆਦਾ ਲੱਗੀ ਜਿੱਥੇ ਪਾਣੀ ਦੀ ਜ਼ਿਆਦਾ ਛੋਟ ਆ ਉੱਥੇ ਢਾਹ ਨਹੀਂ ਲੱਗੀ, ਜਿੱਥੇ ਪਾਣੀ ਲੈਣ ਡਿਆ ਉੱਥੇ ਢਾਹ ਲੱਗ ਗਈ ਆ। ਇਹ ਸ਼ੋਸ਼ੇਬਾਜ਼ੀਆਂ ਲੋਕ ਆਪਣੇ ਡਰਾਮੇਬਾਜ਼ੀ ਬਣਾ ਕੇ ਪੈਸਾ ਲਾਉਂਦੇ ਚਾਹੁੰਦੇ ਲੋਕ ਜਿਹੜੇ ਅਮੀਰ ਨੇ, ਹੋਰ ਕੋਈ ਗੱਲ ਨਹੀਂ। ਇਹ ਭੁੱਖੇ ਨੇ, ਇਹਨਾਂ ਕੋਈ ਕੋਈ ਟਰਾਲੀ ਨਹੀਂ ਛੱਡੀ ਜਿਹਦੇ ਕੋਲ ਪਾਣੀ ਲਿਆ। ਇੱਕ ਮੁੰਡਾ ਨਾ ਇਟਲੀ ਜਿਹਦੇ ਛੱਬੀ ਕਿੱਲੇ ਪੈਲੀ, ਐਡੀ ਭੁੱਖ ਵਿਖਾਈ ਆ ਵੀ ਬਾਅਦ ਜੇ ਇਹਨਾਂ ਦੇ ਕੋਠੇ ਚੱਲ ਜਾਓ, ਡੇਢ ਸੌ ਪੇਟੀ ਪਾਣੀ ਦੀ ਹੋਣੀ, ਦੋ ਸੌ, ਡੇਢ ਸੌ ਦੋ ਸੌ ਪੇਟੀ, ਇੰਨੀ ਭੁੱਖ ਵਿਖਾਉਣ ਡਏ ਆ।
ਬਿਲਕੁਲ ਬਿਲਕੁਲ, ਲੋਕ ਜਿਹੜੇ ਨੇ ਉਹ ਜ਼ਰੂਰ ਇਹ ਚੀਜ਼ ਬਾਪੂ ਜੀ ਬੜੀ ਜਗ੍ਹਾ ਤੇ ਸੁਣਨ ਨੂੰ ਮਿਲ ਰਿਹਾ ਹੈ, ਕਿਉਂਕਿ ਕਹਿ ਰਹੇ ਨੇ ਕਿ ਬੜੇ ਲੋਕ ਇਹਦਾ ਮਿਸਯੂਜ਼ ਕਰੀ ਜਾ ਰਹੇ ਹਰ ਇੱਕ ਚੀਜ਼ ਨੂੰ।
ਮੈਂ ਨਾ ਵੀ ਇਹੋ ਜਿਹੇ ਲੋਕ ਜਿਹੜੇ ਤਗੜੇ ਲੋਕ ਨੇ, ਜਿਹਨਾਂ ਕੋਲ ਛੱਬੀ ਕਿੱਲੇ ਪੈਲੀ, ਭੁੱਖ ਨੇ, ਡੇਢ ਸੌ ਪੇਟੀ ਪਾਣੀ ਦੀ ਅਜੇ ਉਹਨਾਂ ਦੇ ਕੋਠੇ ਤਲਾਸ਼ੀ ਲੈ ਲਓ ਜਾ ਕੇ, ਡੇਢ ਸੌ ਨਾ ਨਿਕਲੇ ਤੇ ਮੇਰੇ ਸਿਰ 'ਚ ਛਿੱਤਰ ਮਾਰਿਓ।
ਨਹੀਂ ਨਹੀਂ, ਕੋਈ ਗੱਲ ਨਹੀਂ, ਚਲੋ ਇਹ ਆਫਤ ਆ, ਸਾਨੂੰ ਸਾਰਿਆਂ ਨੂੰ ਮਿਲ ਕੇ ਜਿਹੜਾ ਲੜਨ ਦੀ ਜ਼ਰੂਰਤ ਆ।
ਹਾਂ, ਆਹ
ਨਜ਼ਾਰੇ ਬਣੇ ਨੇ।
ਕੀ ਕਹਿ ਰਹੇ ਹੋ?
ਨਜ਼ਾਰੇ ਬਣੇ ਨੇ, ਨਜ਼ਾਰੇ ਬਣੇ ਨੇ, ਲੋਕਾਂ ਨੂੰ ਇਦਾਂ ਲੱਗੀਆਂ ਨੇ ਵੀ ਇਹ ਕੰਮ ਕਿਉਂ ਕਿਉਂ ਨਹੀਂ ਹੋਣ ਡਿਆ, ਇਹ ਲੋਕਾਂ ਨੂੰ
ਨਜ਼ਾਰੇ ਬਣ ਗਏ,
ਪਤਾ।
ਬਿਲਕੁਲ ਬਿਲਕੁਲ।
ਬਾਕੀ ਦਾ ਤਮਾਸ਼ਾ ਵੇਖਣ ਦੀ ਦੁਨੀਆ,
ਦੁਨੀਆ ਤਮਾਸ਼ਾ ਵੇਖਣ ਦੀ।
ਤੁਸੀਂ ਤੁਹਾਡਾ ਪਿੰਡ ਕਿੱਥੇ ਹੈਗਾ?
ਸਾਡਾ ਪਿੰਡ ਗਾਲ
ਜਾ ਕੇ ਵੇਖੋ ਜਿਹਦੇ ਘਰ 'ਚ ਪਾਣੀ ਹੈ, ਬਾਕੀ ਸੁੱਕੀ ਰਸਤ ਲੋਕ ਮੰਗਣ ਦੇ ਕਰਨ ਦੇ ਨੇ।
ਉਧਰ ਮਦਦ ਨਹੀਂ ਆਈ ਤੁਹਾਡੇ?
ਨਹੀਂ, ਕੋਈ ਮਦਦ ਨਹੀਂ ਆਈ।
ਹਾਲ ਆ ਪਿੰਡ ਦੇ ਵਿੱਚ?
ਜੋ ਜੋ ਮੰਤਰੀ ਸੰਤਰੀ ਸਭ
ਕੋਈ ਨਹੀਂ ਅੱਗੇ ਲੱਗਣ ਡਿਆ। ਅਸੀਂ ਕੋ ਆਖੀਏ, ਲੋਕੀ ਉਤਰਾ ਵੋਟਾਂ ਮੰਗਣ ਆਏ ਨੇ, ਕਰੀ ਉਹ ਆਇਆ, ਕਰੀ ਆ ਕੰਨਾਂ ਚੌੜਿਆਂ ਵਾਲਾ ਆ ਜਾਂਦਾ, ਅਧਾਰੀ ਵਾਲਾ ਆ ਜਾਂਦਾ। ਅਜੇ ਤੱਕ ਕਿਸੇ ਮਦਦ ਨਹੀਂ ਕੀਤੀ, ਕੋਈ ਚੋਦ ਨਹੀਂ ਆਇਆ ਸਾਡੇ ਇਲਾਕੇ 'ਚ। ਅਸੀਂ ਕੋ ਆਖੀਏ।
ਚਲੋ, ਗੁੱਸਾ ਹਰ ਇੱਕ ਬੰਦੇ ਦਾ ਜਾਇਜ਼ ਵੀ ਹੈ, ਕਿਉਂਕਿ ਉਹਨਾਂ ਤੱਕ ਮਦਦ ਨਹੀਂ ਪਹੁੰਚ ਸਕੀ, ਲੇਕਿਨ ਕਿਤੇ ਨਾ ਕਿਤੇ ਇਹਨਾਂ ਲੋਕਾਂ ਤੱਕ ਵੀ ਜਿਹੜਾ ਹੈ ਉਹ ਸਮਾਨ ਪਹੁੰਚੇ, ਮਦਦ ਪਹੁੰਚੇ, ਤਾਂ ਜੋ ਕਿ ਇਹਨਾਂ ਲੋਕਾਂ ਦਾ ਵੀ ਜਿਹੜਾ ਹੈ ਉਹ ਉਹਨਾਂ ਦੇ ਪਰਿਵਾਰ ਜਿਹੜੇ ਨੇ ਉਹ ਸਹੀ ਸਲਾਮਤ ਰਹਿ ਸਕਣ।
ਕਿੰਨੀ ਕਿੰਨੀ ਕੁ ਤੁਹਾਡੀ ਜ਼ਮੀਨ ਆ ਇਧਰਲੀ ਸਾਈਡ ਤੇ?
ਸਾਰੀ ਜ਼ਮੀਨ ਇੱਧਰ ਹੈ, ਸਾਰਾ ਸਾਡੇ ਕੋਲ ਸੱਤ ਕਿੱਲੇ, ਸਾਢੇ ਸੱਤ ਕਿੱਲੇ ਜ਼ਮੀਨ ਹੈ, ਇੱਧਰ ਹੀ ਹੈ ਯਾਰ ਸਾਰੀ ਜ਼ਮੀਨ।
ਹੂੰ ਘਰ ਵੀ ਵੇਚੀ ਆ ਤੁਹਾਡਾ?
ਵਿੱਚੇ ਵਿੱਚੇ ਘਰ ਵਿੱਚੇ ਘਰ ਆ, ਘਰ ਵਾਲੀ ਥਾਂ ਦੇ ਚਾਰ ਚਾਰ ਫੁੱਟ ਪਾਣੀ, ਪੰਜ ਪੰਜ ਫੁੱਟ ਪਾਣੀ ਆ।
ਹੂੰ। ਹੂੰ ਹੂੰ ਤੇ ਕਿੱਦਾਂ ਫਿਰ ਰਹਿੰਦੇ ਕਿੱਥੇ ਜੇ? ਘਰ ਵੀ ਜ- ਜਿਹੜਾ ਤੁਹਾਡਾ, ਜ਼ਮੀਨ ਵੀ ਇੱਧਰ ਆ, ਰਹਿ- ਰਹਿਣ ਕਿੱਥੇ ਡੈ ਜੇ ਹੁਣ?
ਉਹ ਅਸੀਂ ਬ- ਇੱਥੇ ਬੰਨ ਦੇ ਉੱਤੇ ਰਹਿੰਦੇ ਆ ਤੇ ਬੰਨ ਤੋਂ ਬਾਅਦ ਵਿੱਚ ਇੱਕ ਅੱਧਾ ਜਾਣਾ ਰਾਤ ਨੂੰ ਫਿਰ ਉਧਰ ਰਾਤ ਜਾਂਦਾ ਵਾ, ਔਖਾ ਸੌਖਾ ਹੀ ਆ।
ਹੂੰ ਹੂੰ ਤੇ ਕੋਈ ਪਹੁੰਚਿਆ? ਮਦਦ ਕਿਵੇਂ ਦੀ ਪਹੁੰਚ ਰਹੀ ਹੈ ਤੁਹਾਡੇ ਤੱਕ ਜਾਂ ਕੀ ਹਾਲਾਤ ਆ ਹੁਣ?
ਕੋਈ ਨਹੀਂ ਸਾਡੇ ਕੋਲ ਪਹੁੰਚਾ, ਇਹੋ ਹੀ ਆ ਥੋੜਾ ਬਹੁਤਾ ਸਾਨੂੰ ਆਹ ਇਹ- ਇਹ- ਇੱਕ ਗੱਠ ਦਿੱਤੀ ਚਾਰ ਦੀ ਸਾਨੂੰ ਇੱਧਰ, ਕੁਛ ਨਹੀਂ ਮਿਲਿਆ, ਨਾ ਰਾਸ਼ਨ ਮਿਲਿਆ ਰੋ, ਨਾ ਕੋਈ ਚੀਜ਼ ਮਿਲੀ, ਨਾ ਸਾਨੂੰ ਕਿਸੇ ਮੰਤਰੀ ਪੁੱਛਿਆ, ਕਿਸੇ ਨਹੀਂ ਪੁੱਛਿਆ ਸਾਨੂੰ।
ਹੂੰ ਕੌਣ ਪਹੁੰਚਾ ਰਿਹਾ ਜਿਹੜੀ ਗੱਠ ਰਾਸ਼ਨ ਦੀ ਇੱਕ ਇੱਕ ਦੇ ਰਿਹਾ, ਉਹ ਕੌਣ ਦੇ ਰਿਹਾ?
ਉਹ ਇੱਥੇ ਕੈਂਪ ਲੱਗਾ ਗੁ- ਗੁਰਦਾਰੇ ਅੰਮ੍ਰਿਤਪਾਲ ਦਾ ਤੇ ਉਹਨਾਂ ਦਿੱਤੀ ਇਹ ਗੱਠ।
ਹੂੰ।
ਤੇ ਲੋਕ ਕਹਿੰਦੇ ਉਹਨਾਂ ਵਿੱਚੋਂ ਵੀ ਪਤਾ ਨਹੀਂ ਕਿੰਨੀਆਂ ਕਿੰਨੀਆਂ ਖਾਧੀ ਜਾਂਦੇ ਆ।
ਅੱਛਾ, ਤੁਹਾਡਾ ਘਰ ਸਾਹਮਣੇ ਆ? ਗੇੜਾ ਗੇੜਾ ਵੱਜਦਾ ਕਦੀ ਕੋਈ ਅ, ਇੱਕ ਦਿਨ ਬਾਅਦ ਜਾਂ ਕਿੱਦਾਂ ਮਾਰਦੇ ਜੀ ਗੇੜਾ ਉੱਥੇ?
ਸਾਹਮਣੇ ਘਰ। ਹਾਂ, ਇੱਕ ਅੱਧਾ ਦਿਨ ਜਾਂਦੇ ਵਿੱਚੋਂ, ਰਾਤ ਨੂੰ ਜਾਣਾ ਪੈਂਦਾ ਨਾ, ਫਿਰ ਰਾਤ ਨੂੰ ਕੋਈ ਕਹਿੰਦੇ ਆ ਕੋਈ ਸਮਾਨ ਸਾਨੂੰ ਚੋਰੀ ਕਰਕੇ ਜਾਂ ਕੰਧਾਂ ਡਿੱਗ ਪਈਆਂ ਤੇ ਸਮਾਨ ਖਿਲਰ ਜੂ, ਜਿਹੜਾ ਗਲਿਆ ਮਿ- ਮਿਲਿਆ ਉਹ ਤੇ ਘੇਰਾਂ ਦੇ।
ਹੂੰ ਹੂੰ ਤੇ ਮਾਲ ਡੰਗਰ ਫਿਰ ਕਿੱਥੇ?
ਮਾ- ਮਾਲ ਡੰਗਰ ਪਾਸੇ ਕੱਢਿਆ ਇੱਥੋਂ ਹੁਣ।
ਹੂੰ ਤੇ
ਮੱਲ- ਮੱਲਾਂ ਵਾਲੇ ਸ਼ੈ ਘੱਲਿਆ ਸੀ ਮਾਲ।
ਹੂੰ।
ਮਾਰੀ ਦਿਆਂ ਕੱਲਿਆ, ਨਾ ਪਤਾ ਲੈਣ ਗਈ, ਉਹ ਤੋਂ ਬਾਅਦ ਵਿੱਚ ਨਾ ਜਾਇਆ ਗਿਆ।
ਅੱਛਾ, ਬਰਸਾਤ ਆ ਰਹੀ ਆ ਨਾ, ਸੜਕ ਦੇ ਕੰਢੇ ਤੇ ਤੁਸੀਂ ਛੋਟੀ ਜੀ ਤਰਪਾਲ ਪਾ ਕੇ ਰਹਿਣ ਦੇ ਜੇ, ਰਾਤ ਨੂੰ ਕਿੱਦਾਂ ਰਹਿੰਦੇ ਜੇ, ਕਿੱਦਾਂ ਦੇ ਹਾਲਾਤ ਹੁੰਦੇ ਆ?
ਰਾਤ, ਅੱਜ ਦੀ ਰਾਤ ਵਿੱਚ ਹੀ ਇੱਥੇ ਹਨੇਰੀ ਆਈ ਤਾਂ ਬਹੁਤ ਤੇ ਸਾਰਾ ਭਿੱਜ ਭੁੱਜ ਗਿਆ।
ਹੂੰ।
ਮੈਂ ਇਕੱਲਾ ਹੀ ਨਾ ਇੱਥੇ ਤੇ ਨਾ ਕਿਸੇ ਨੂੰ ਆਵਾਜ਼ ਕੀ ਮਾਰਾਂ, ਉਹ ਸਾਰੇ ਦੁਖੀ ਆ ਲੋਕ।
ਹੂੰ ਹੂੰ
ਨਾ ਦੁਖੀ ਨਾ ਹੁੰਦੇ ਫਿਰ ਚਲੋ ਅਗਲਾ ਸਾਰ ਦਿੰਦਾ ਹੀ ਹੁੰਦਾ ਹੀ ਆ ਭੱਜ ਕੇ।
ਹੂੰ ਜਦੋਂ ਘਰ ਵੇਖਣ ਜਾਂਦੇ ਜੇ, ਕਿੱਦਾਂ ਦੇ ਹਾਲਾਤ? ਸਮਾਨ ਸਮੂਨ ਸਾਡਾ ਅ, ਸਾਰਾ ਅੰਦਰ ਹੀ ਪਿਆ?
ਅੰਦਰ ਹੀ ਪਿਆ, ਕੋ ਭਿੱਜਾ ਹੈ, ਕੋ ਥੋੜਾ ਸੁੱਕਾ ਹੈ, ਇਸ ਤਰ੍ਹਾਂ ਪਿਆ।
ਕਿੰਨਾ ਕੁ ਨੁਕਸਾਨ ਜਿਹੜਾ ਹੋ ਗਿਆ ਹੋਊਗਾ ਤੁਹਾਡਾ?
ਨਿਸ਼ਕਾਨ ਤੇ ਹੁਣ ਗਿਣੀਏ ਤੇ ਸਾਡਾ ਹੁਣ ਅੱਠ ਨੌਂ ਲੱਖ ਦਾ ਹੋ ਗਿਆ ਤੇ ਸਾਰੀ ਪ- ਪੈਲੀ ਇੱਧਰ ਦਫਾ ਹੋ ਗਈਆਂ ਪੈਲੀਆਂ।
ਹੂੰ ਹੂੰ।
ਰੇਤਾ ਪੈ ਗਈ ਆ, ਕਿਤੇ ਟੋਏ ਪੈ ਗਏ ਆ।
ਹੂੰ
ਐ ਤਬਾਹ ਹੋ ਗਈਆਂ ਪਈਆਂ ਪੈਲੀਆਂ।
ਫਸਲ ਤੇ ਆਸ ਹੁੰਦੀ ਆ ਵੀ ਫਸਲ ਆਊਗੀ ਤੇ ਕੋਈ ਨਾ ਕੋਈ ਕੰਮ ਕਰਾਂਗੇ, ਉਹ ਵੀ ਜਿਹੜੀ ਆ ਉਹ ਡੁੱਬ ਗਈ ਆ।
ਹਾਂ। ਡੁੱਬ ਗਈ ਆ।
ਤੇ ਕਿੱਦਾਂ ਉੱਠੂਗਾ, ਕਿੱਦਾਂ ਲੋਕ ਉੱਠਣਗੇ ਕਿੱਦਾਂ ਇੱਥੋਂ ਦੇ?
ਮੇਰੇ ਹਿਸਾਬ ਨਾਲ ਤੇ ਕੋਈ ਨਹੀਂ ਉੱਠ ਸਕਦੇ, ਗੁਜ਼ਾਰਾ ਹੀ ਹੈ, ਜੂਨ ਗੁਜ਼ਾਰਾ ਹੀ ਹੈ।
ਹੂੰ
ਕਿ ਭਿੱਜਾ ਚੂਹਾ ਨਿਕਲਦਾ ਬਾਹਰ ਤੇ ਉਹਨੂੰ ਡੰਡਾ ਮਾਰੀਏ ਮਰ ਜਾਂਦਾ, ਉਹ ਗੱਲ ਹੀ।
ਹੂੰ
ਕੋਈ ਨਹੀਂ ਇੱਥੇ ਕਾਰੋਬਾਰ ਦਾ ਮਸਲਾ ਹੈਗਾ।
ਤੁਸੀਂ ਤੁਸੀਂ ਕਹਿ ਰਹੇ ਜੀ ਕਿ ਤੁਹਾਡੇ ਤੱਕ ਕੋਈ ਪਹੁੰਚਣ ਨਹੀਂ ਡਿਆ ਨਾ, ਸਰਕਾਰ ਦਾ ਨਾ ਕੋਈ ਨੁਮਾਇੰਦਾ, ਨਾ ਕੋਈ ਤੁਹਾਨੂੰ ਰਾਸ਼ਨ।
ਨਾ ਅੱਗੇ ਵੀ ਤੇਈ ਵਿੱਚ ਪੈਲੀਆਂ ਖਰਾਬ ਹੋਈਆਂ ਸਾਡੀਆਂ ਪੈਲੀਆਂ, ਉਹ ਵੀ ਨਹੀਂ ਬਣਾਈਆਂ ਕਿਸੇ ਨੇ। ਉਹ ਵੀ ਆਦੇ ਕੋਲੋਂ ਅਸੀਂ ਬੜੇ ਧੱਕੇ ਧੋਰੇ ਖਾ ਕੇ ਲੋਕ ਭੈਣ ਭਰਾਵਾਂ ਮੰਗ ਕੇ ਪੈਸੇ ਬਣਾਈਆਂ ਤੇ ਉਹ ਵੀ ਫੇਰ ਤਬਾਹ ਹੋ ਗਈਆਂ।
ਹੂੰ
ਕੋਈ ਜਿਉਣ ਦਾ ਹੱਲ ਹੀ ਨਹੀਂ ਹੈਗਾ ਇੱਥੇ।
ਹੂੰ।
ਅੱਛਾ ਅੱਛਾ ਜਦੋਂ ਵੋਟਾਂ ਆਉਂਦੀਆਂ ਤੇ ਉਦੋਂ ਨਾ ਲੋਕ ਇਹਨਾਂ ਹੀ ਮੰਤਰੀਆਂ ਦੀਆਂ ਰੈਲੀਆਂ ਦੇ ਵਿੱਚ ਮੋਟਰਸਾਈਕਲਾਂ ਤੇ, ਟਰੈਕਟਰਾਂ ਤੇ, ਗੱਡੀਆਂ ਤੇ ਜਾਂਦੇ ਆ। ਉਦੋਂ ਆਪਾਂ ਇਹ ਚੀਜ਼ਾਂ ਭੁੱਲ ਜਾਂਦੇ ਆ। ਉਦੋਂ ਉਦੋਂ ਕੀ ਗੱਲ ਆਪਾਂ ਨੂੰ ਇਹ
ਉਦੋਂ ਦੇ ਉਦੋਂ ਦੇ ਬੜਾ ਕੋ ਆਂਦੇ ਆ, ਉਦੋਂ ਦਾ- ਦੱਸ ਦਿੰਦੇ ਆ, ਦਲਾਸਾ ਦੇ ਜਾਂਦੇ ਆ, ਐਵੇਂ ਕਰੀਏ, ਐਵੇਂ ਕਰਾਂਗੇ, ਤੁਹਾਡੇ ਨਾਲ ਉਹ ਕਰਾਂਗੇ, ਹੁੰਦਾ ਕੱਖ ਨਹੀਂ, ਮਗਰੋਂ ਕੋਈ ਪੁੱਛਦਾ ਹੀ ਨਹੀਂ।
ਤਰਨ ਤਾਰਨ ਹਲਕੇ 'ਚ ਪਿੰਡ ਨਹੀਂ ਗਾ, ਪਿੰਡ ਉਧਰਲੇ ਹਲਕੇ 'ਚ ਆ।
ਇਹ ਨਾ ਪਿੰਡ ਇਹ ਤਰਨਤਾਰਨ ਹਲਕੇ ਦੇ ਵੋਟਾਂ ਦੀ ਸਾਡੀਆਂ ਇੱਧਰ ਪੈਂਦੀਆਂ ਤੇ ਇੱਧਰ ਵਾਲਾ ਕੋਈ ਵੀ ਨਹੀਂ ਆਇਆ, ਕਿਹੜਾ ਕਟਾਰੀਆ ਬਣਿਆ ਤੇ ਗੇੜਾ ਵੀ ਨਹੀਂ ਮਾਰਿਆ, ਗੇੜਾ ਵੀ ਇੱਕ ਵੀ ਮਾਰ ਕੇ ਨਹੀਂ ਉਹਨਾਂ ਵੇਖਿਆ।
ਹੂੰ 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 ਇਹ ਹਾਲਾਤ।
ਆਹ ਗੱਲ ਬਣੀ ਆ। ਇਹ ਹੁਣ ਆਏ ਕਰ ਸਿੰਘ, ਆ ਜਾ ਉਰੇ ਆ ਕਰ ਸਿੰਘ ਆ।
ਤੂੰ ਵੀ ਕਰ ਰਹੇ।
ਆ ਕਾਰ ਸਿੰਘ ਆ, ਇਹਨਾਂ ਦੀ ਜ਼ਮੀਨ ਇਹ ਆ, ਇਹਨਾਂ ਦੀ ਜ਼ਮੀਨ ਇਹ ਆ, ਆਹ ਸਾਰੀ ਜ਼ਮੀਨ ਇਹਨਾਂ ਦੀ ਆ ਤੇ ਇਹ ਇਹਨਾਂ ਦੀ ਤਬਾਹ ਸਾਰੀ ਹੋ ਗਈ ਆ, ਕੋਈ ਨਹੀਂ ਰਹਿ ਗਿਆ।
ਹੂੰ
ਤੇ ਇਹ ਭਾਊ ਦੀ ਜ਼ਮੀਨ ਆ ਇਸ ਦੀ, ਤੇਰਾ ਆਹ ਘਰ ਏ, ਤੇ ਇਹਦਾ ਵੀ ਘਰ ਆਵੇ ਵਿੱਚੋਂ ਵੇਖੋ ਤੂੜੀ ਵੀ ਰੋੜਨ ਲਈ ਆ, ਬੜੇ ਖਰਾਬ ਹੋ ਗਈ ਸਾਰੀ, ਸਾਰੀ ਖਰਾਬ ਹੋ ਗਈ।
ਅੱਛਾ ਅੱਛਾ ਤੁਹਾਡੀਆਂ ਜ਼ਮੀਨਾਂ ਰੁੜ ਗਈਆਂ, ਘਰ ਜਿਹੜੇ ਅਜੇ ਬਚੇ ਆ?
ਘਰ ਅਜੇ ਬਜੇ, ਘਰ ਸਾਡੇ ਬੰਨੇ ਉਹ ਬੰਨੇ ਆ ਤੇ ਜ਼ਮੀਨ ਸਾਡੀ ਸਾਰੀ ਐ ਬੰਨੇ ਆ। ਇਹ ਗੱਲ ਆ ਵੀ ਜਿਹੜਾ ਕੋਈ ਆਉਂਦਾ ਉਹ ਆ ਦਿੰਦਾ ਵੀ ਘਰ ਤੁਹਾਡੇ ਸੁੱਕੇ ਥਾਂ ਤੇ ਆ। ਇਹ ਤੇ ਵਹਿੰਦੇ ਨਹੀਂ ਵੀ ਪੈਲੀ ਸਾਰੀ ਇਹਨਾਂ ਦੇ ਪੱਠਾ ਟੱਕਾ ਡੁੱਬ ਗਿਆ ਤੇ ਉਹ ਦਿੰਦੇ ਕੋਈ ਨਹੀਂ ਸਾਨੂੰ, ਗਾਂਹ ਹੀ ਲੈ ਜਾਂਦੇ ਆ। ਉਹ ਆਂਦੇ ਵੀ ਤੁਸੀਂ ਸੁੱਕੇ ਥਾਂ ਤੇ ਬੈਠੇ ਜੋ।
ਅੱਛਾ।
ਹਾਂ, ਘਰ ਘਲਾ ਥਾਂ ਆਪਣਾ ਉਹ ਬੰਨੇ ਆ।
ਇਹ ਵੀ ਮੁਸ਼ਕਲਾਂ ਤੁਹਾਨੂੰ ਆਉਂਦੀਆਂ?
ਆਈ ਵੀ ਆਉਂਦੀਆਂ ਜੀ।
ਇਹ ਇਹ ਕਿਹੜੇ ਹਲਕੇ 'ਚ ਪਿੰਡ ਪੈਂਦਾ ਤੁਹਾਡਾ?
ਇਹ ਹਲਕੇ 'ਚ ਆਪਣਾ ਪੈਂਦਾ ਤਰਨਤਾਰਨ 'ਚ।
ਅੱਛਾ।
ਤੇ ਵੋਟਾਂ ਆਪਣੀਆਂ ਇੱਧਰ ਫਿਰੋਜ਼ਪੁਰ 'ਚ ਆ।
ਫਿਰੋਜ਼ਪੁਰ ਦੇ ਵਿੱਚ ਆ।
ਹਾਂਜੀ ਹਾਂਜੀ।
ਤੇ ਕੋਈ ਫਿਰੋਜ਼ਪੁਰ ਦਾ ਵਿਧਾਇਕ ਜਾਂ ਕਿਸੇ ਨੇ ਆਣ ਕੇ ਪੁੱਛਿਆ ਤੁਹਾਨੂੰ?
ਕਿਸੇ ਨਹੀਂ ਪੁੱਛਿਆ ਸਾਨੂੰ ਆਣ ਕੇ।
ਹੂੰ ਪਰ ਲੱਗਦਾ ਨਹੀਂ ਕਿ ਇਹ ਜਿਹੜੇ ਫਰਜ਼ ਹੀ ਇਹ ਸਰਕਾਰਾਂ ਦੇ ਹੀ?
ਸਰਕਾਰਾਂ ਦੇ ਫਰਜ਼ ਦੇ ਹੈਗੇ ਆ। ਸਰਕਾਰਾਂ ਦੇ ਅੱਗੇ ਮੰਤਰੀ ਸਾਹਿਬ ਆਏ ਆ, ਇੱਕ ਰਾ ਚਾਰ ਸਾਨੂੰ ਦੇ ਗਏ ਆ। ਕਟਾਰੀਆ ਸਾਹਿਬ ਪਰਸੋਂ ਚੌਥ ਆਏ ਆ, ਆਂਦੇ ਵੀ ਤੁਹਾਨੂੰ ਚਾਰ ਪਹੁੰਚਾਉਣੇ ਆ, ਅਜੇ ਤੱਕ ਉਹਨਾਂ ਦਾ ਚਾਰ ਨਹੀਂ ਪਹੁੰਚਿਆ।
ਅੱਛਾ ਬਾਪੂ ਜੀ, ਕਿੱਦਾਂ ਕਹਿ ਰਹੇ ਜੀ ਤੁਸੀਂ ਜਦੋਂ ਗਏ ਉੱਥੇ, ਕੀ ਸੱਪ ਸੱਪ ਦਿਖਿਆ ਤੁਹਾਨੂੰ ਜਾਂ ਡਿੱਗਣ ਲੱਗਾ, ਕੀ ਹੋਇਆ?
ਹਾਂਜੀ।
ਕੀ ਕੀ ਗੱਲ ਹੋਈ? ਕੀ ਕੀ ਗੱਲ ਹੋਈ ਬਾਪੂ ਜੀ?
ਗੱਲ ਤਾਂ ਦੱਸ।
ਲੜ ਚੱਲਿਆ ਸੀ ਉਹਦਾ।
ਹਾਂਜੀ।
ਸੱਪ ਇਹਦੇ ਲੜ ਚੱਲਿਆ ਸੀ ਉੱਤੇ ਤੇ ਗਲਤ ਪੈ ਗਿਆ ਸਾਪਾ, ਗਲਤ ਪੈ ਗਿਆ ਸਾਪਾ।
ਉਧਰ ਵੇਖਿਆ। ਸੋ ਸੋ ਇਹ ਤਸਵੀਰਾਂ ਨੇ, ਵੀਰ ਨਾ ਭਾਵੁਕ ਹੋ ਗਿਆ ਵਾ, ਇਹ ਵੇਖੋ ਅੱਖਾਂ ਦੇ ਵਿੱਚ ਅਥਰੂ ਨੇ ਤੇ ਇਹ ਹਾਲਾਤ ਨੇ ਜਿਹੜੇ ਵਾਕਈ ਲੋਕ ਦੁਖੀ ਆ ਨਾ, ਉਹਨਾਂ ਤੋਂ ਗੱਲ ਵੀ ਨਹੀਂ ਹੁੰਦੀ। ਉਹ ਲੋਕ ਵੇਖੋ ਕਿੱਦਾਂ ਰੋ ਰਹੇ ਨੇ ਤੇ ਇੱਥੇ ਆਣ ਕੇ ਜਿੱਥੇ ਸਾਰ ਲੈਣੀ ਚਾਹੀ- ਚਾਹੀਦੀ ਸੀ ਮੌਜੂਦਾ ਸਰਕਾਰਾਂ ਨੂੰ, ਚੁਣੀਆਂ ਹੋਈਆਂ ਸਰਕਾਰਾਂ ਨੂੰ, ਇਹ ਇਹ ਲੋਕਾਂ ਨੂੰ, ਇਹ ਪੰਜਾਬੀ ਨੇ, ਮਾਝੇ ਦੇ ਲੋਕ ਨੇ ਜਿਨ੍ਹਾਂ ਦੀ ਸਤਲੁਜ ਬਿਆਸ ਦੇ ਵਿੱਚ ਪੈਲੀ ਜਿਹੜੀ ਆ ਗਈ ਆ, ਉਹਦੀ ਮਾਰ ਝੱਲ ਰਹੇ ਨੇ।
ਇਹ ਭਾਊ ਦੇ ਵਿਚਾਰੇ ਦੇ ਘਰੇ ਚਾਰ ਚਾਰ ਫੁੱਟ ਪਾਣੀ ਆ। ਉਹ ਇਹਦੇ ਘਰੇ ਉਦੋਂ ਦਾਣਾ ਫੱਕਾ ਕੱਢਿਆ, ਸਮਾਨ ਕੱਢਿਆ, ਦਾਜ ਨੌ ਇੰਚ ਦਾ ਦਾਜ ਉਹ ਸਾਰਾ ਭਿੱਜ ਗਿਆ ਵਿਚਾਰੇ ਦਾ।
ਅੱਛਾ।
ਟਰਾਲੀ 'ਚ ਪਾ ਕੇ ਰੱਖਿਆ ਤੇ ਮੀਂਹ ਪੈ ਗਿਆ, ਸਾਰਾ ਹੀ ਡੁੱਬ ਗਿਆ, ਭਿੱਜ ਗਿਆ ਵਿਚਾਰਾ। ਇਹ ਤਾਂ ਮਰਿਆ ਨਾ ਉਹ ਭੈੜਾ ਹੋਇਆ ਪਿਆ ਵਿਚਾਰਾ, ਤਾਂ ਐਂ ਤਾਂ ਰੋਣ ਡਿਆ ਵਿਚਾਰਾ ਉਹ।
ਇਸ ਕਰਕੇ ਮੇਰਾ ਵੀਰ, ਸਾਡੀ ਮਿਹਨਤ ਆ, ਜੇ ਕੋਈ ਲੈ ਕੇ ਆਉਣਾ ਸਾਨੂੰ ਦੇ ਕੇ ਜਾਓ, ਜੇ ਜੇ ਨਹੀਂ ਦੇਣਾ ਸਾਨੂੰ ਤੇ ਫਿਰ ਗਾਂਹ ਵੀ ਨਾ ਲਿਜਾਓ।
ਇਹ ਬੇਨਤੀ ਸੰਸਥਾ ਵਾਲਿਆਂ ਨੂੰ, ਉੱਥੋਂ ਹੈਡ ਤੋਂ ਇਹਨੂੰ ਉਤਰਨ ਨਾ, ਨਾ ਇਹ ਬੰਨ ਉੱਤੋਂ ਹੀ ਲੰਘਣ।
ਬਦਨਾਮੀ ਘੜੁੰਮ ਦੀ ਕਰ ਦਿੰਦੇ ਆ, ਚਲੇ ਗਾਂਹ ਸਿੱਧੇ ਜਾਂਦੇ ਆ ਜੀ।
ਜੇ ਲਾਲਾ ਭਜਾ ਕੇ ਉਹਨਾਂ ਨੇ ਟਰੈਕਟਰ ਸਾਡੇ ਕੋਲੋਂ ਦੀ ਲੰਘਾ ਦੇਣੇ ਆ ਤੇ ਫੇਰ ਲੰਘਣ ਐ ਦੀ ਆਉਣ ਦੀ ਕੋਈ ਲੋੜ ਨਹੀਂ। ਸਿੱਧਾ ਮੁੱਠਿਆਂ ਵਾਲੇ ਨੂੰ ਵੱਡਾ ਰੋਡ ਜਾਂਦਾ, ਸਿੱਧਾ ਆਉਂਦੀ ਜਾਣ, ਸਾਡੇ ਬੰਨ ਉੱਤੋਂ ਹੀ ਲੰਘਣ ਦੀ ਕੋਈ ਜ਼ਰੂਰਤ ਨਹੀਂ ਕਿ ਸੰਸਥਾ ਵਾਲੇ ਨੂੰ। ਜੇ ਇੱਥੇ ਚੀਜ਼ ਵਾਸਤੇ ਦੇ ਕੇ ਨਹੀਂ ਜਾਣਾ ਡੁੱਬਿਆਂ ਨੂੰ ਦੀ, ਤੇ ਜੇ ਕੋਈ ਗਲਤ ਲੈਂਦਾ ਉਹਦੇ ਵਾਸਤੇ ਜ਼ਹਿਰ ਵਾ।
ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਕੋਈ ਗਲਤ ਨਹੀਂ ਗਾ ਲੈਂਦਾ, ਹੱਥ ਕੋਈ ਨਹੀਂ ਅੱਗੇ ਟੱਡਦਾ। ਜੇ ਕਿਸੇ ਦਾ ਲਾ ਨਿਸ਼ਕਾਨ ਹੋਇਆ ਤੇ ਉਹੀ ਮੰਗਦਾ, ਐਡਾ ਮੂਰਖ ਕੋਈ ਨਹੀਂ ਵੀ ਜਿਹੜਾ ਨਜਾਇਜ਼ ਮੰਗੂਗਾ।
ਵਿਧਾਇਕ ਨਰੇਸ਼ ਕਟਾਰੀਆ ਨੂੰ ਵੀ ਅ, ਫੋਨ ਲਗਾਇਆ ਹੋਇਆ ਵਾ, ਗੱਲਬਾਤ ਉਹਨਾਂ ਨਾਲ ਕਰਦੇ ਆ ਕਿ ਉਹ ਕੀ ਉਹਨਾਂ ਦਾ ਕਹਿਣਾ ਵਾ, ਗੱਲਬਾਤ ਉਹਨਾਂ ਨਾਲ ਵੀ ਕਰਨ ਦੀ ਕੋਸ਼ਿਸ਼ ਕਰਦੇ ਆ। ਸੋ ਸਾਡੇ ਨਾਲ ਜਿਹੜੇ ਲੋਕ ਖੜੇ ਆ, ਕਹਿੰਦੇ ਕਿ ਸਾਡੇ ਤੱਕ ਜਿਹੜਾ ਵਾ ਚਾਰਾ ਨਹੀਂ ਪਹੁੰਚਦਾ। ਅੱਜ ਤੱਕ ਕਿੰਨਾ ਕੁ ਪਹੁੰਚਾਇਆ ਗਿਆ ਉਹਨਾਂ ਵੱਲੋਂ ਚਾਰਾ? ਕੋਈ ਪਹੁੰਚੀ ਤੁਹਾਡੇ ਤੱਕ?
ਨਾ ਨਾ, ਕੋਈ ਚਾਰਾ ਨਹੀਂ ਉਹਨਾਂ ਵੱਲੋਂ ਪਿੱਛ ਪਹੁੰਚਿਆ।
ਇੱਕ ਵੀ ਨਹੀਂ ਜਿਹੜਾ ਅ, ਚੀਜ਼ ਪਹੁੰਚਾਈ ਗਈ ਉਹਨਾਂ ਵੱਲੋਂ?
ਕੋਈ ਨਹੀਂ, ਕਟਾਰੀ ਵੱਲੋਂ ਕੋਈ ਚੀਜ਼ ਨਹੀਂ ਆਈ।
ਆਪ ਜਿਸ ਵਿਅਕਤੀ ਕੋ ਕਾਲ ਕਰ ਰਹੇ हैं ਵਹ ਉੱਤਰ ਨਹੀਂ। ਤੁਸੀਂ ਜਿਸ ਵਿਅਕਤੀ ਨੂੰ ਕਾਲ ਕੀਤਾ ਹੈ ਉਹ ਇਸ ਵੇਲੇ ਦੂਜੀ ਕਾਲ ਤੇ ਵਿਅਸਤ ਹੈ, ਕਿਰਪਾ ਕਰਕੇ
ਕਿਹਾ ਕਿ ਅਸੀਂ ਵੀ ਵਿਧਾਇਕ ਨਰੇਸ਼ ਕਟਾਰੀਆ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕਿ ਇਹਨਾਂ ਦਾ ਕੋਈ ਮਸਲਾ ਹੱਲ ਹੋ ਸਕੇ, ਇਹਨਾਂ ਦੀ ਆਵਾਜ਼ ਜਿਹੜੀ ਆ ਉਹਨਾਂ ਤੱਕ ਫਿਰ ਮੁੜ ਤੋਂ ਦੁਬਾਰਾ ਜਿਹੜੀ ਪਹੁੰਚ ਸਕੇ, ਪਰ ਉਹਨਾਂ ਨੇ ਫੋਨ ਜਿਹੜਾ ਵਾ ਉਹ ਨਹੀਂ ਚੁੱਕਿਆ। ਸੋ ਇਹ ਤਸਵੀਰਾਂ ਨੇ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਦਿਖਾ ਦਿੱਤੀਆਂ ਜਾਣ। ਇਹ ਨੇ ਹਾਲਾਤ ਪਿੰਡ ਘੜੁੰਮ ਦੇ, ਜੋ ਬੰਨ ਦੇ ਕੰਢੇ ਦੇ ਉੱਪਰ ਵਸਿਆ ਹੋਇਆ। ਲੋਕਾਂ ਦੇ ਜਿਹੜੇ ਘਰ ਵੀ ਆ ਉਹ ਉਹਦੇ ਵਿੱਚ ਨੇ ਤੇ ਲੋਕਾਂ ਦੀਆਂ ਜ਼ਮੀਨਾਂ ਵੀ ਇਹਦੇ ਵਿੱਚ ਨੇ, ਜਿਨ੍ਹਾਂ ਦਾ ਸਾਰਾ ਜਿਹੜਾ ਵਾ ਅਹ, ਮਲੀਆ ਮੇਟ ਹੋ ਚੁੱਕਾ ਤੇ ਲੋਕਾਂ ਦੀਆਂ ਜਿਹੜੀਆਂ ਜ਼ਮੀਨਾਂ ਵੀ ਤਬਾਹ ਹੋ ਚੁੱਕੀਆਂ ਤੇ ਲੋਕਾਂ ਦੇ ਘਰ ਵੀ ਜਿਹੜੇ ਤਬਾਹ ਹੋ ਚੁੱਕੇ ਆ।